ਭੈਰਉ ਬਾਣੀ ਕਬੀਰ ਜੀਓ ਕੀ ਘਰ ਪਹਿਲਾ। ਨਾਂਗੇ ਆਵਨ ਨਾਂਗੇ ਜਾਨਾ, ਕੋਈ ਨ ਰਹਿ ਰਾਜਾ ਰਾਣਾ। ਰਾਮ ਰਾਜਾ ਨੌ ਨਿਧ ਮੇਰੇ, ਸੰਤੇ ਹੇਤ ਕਲਤ ਧਨ ਤੇਰੇ। ਰਹਾਉ। ਆਵਤ ਸੰਗ ਨਾ ਜਾਤ ਸਗੰਤੀ, ਕਹਾਂ ਪਇਓ ਦਰ ਬੰਦੇ ਹਾਥੀ। ਲੰਕਾ ਗੜ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕਹਿ ਕਬੀਰ ਕੁਛ ਗੁਣ ਵਿਚਾਰ, ਚਲੇ ਜੁਆਰੀ ਦੋਏ ਹੱਥ ਚਾਰ। ਕਹਿ ਕਬੀਰ ਕਿਛ ਗੁਣ ਵਿਚਾਰ, ਚਲੇ ਜੁਆਰੀ ਦੋਏ ਹੱਥ ਚਾਰ। ਇਹ ਸ਼ਬਦ ਸਤਿਗੁਰ ਕਬੀਰ ਮਹਾਰਾਜ ਜੀ ਦੇ ਮੁਖਾਰ ਬਿੰਦ ਤੋਂ ਉਚਾਰਿਆ ਹੋਇਆ ਸ਼ਬਦ ਰਾਗ ਭੈਰੋਂ, ਧੰਨ ਧੰਨ ਚਵਰ ਸ਼ਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰਾਗ ਭੈਰੋਂ ਅੰਗ ਗਿਆਰਾਂ ਸੌ ਸਤਵੰਜਾ ਤੇ ਸੁਸ਼ੋਭਿਤ ਹੈ। ਸਤਿਗੁਰ ਕਬੀਰ ਮਹਾਰਾਜ ਸਮਝਾ ਰਹੇ ਹੈ ਕਿ ਦੁਨੀਆ ਤੇ ਕੋਈ ਰਿਹਾ ਨਹੀਂ, ਨਾ ਕਿਸੇ ਨੇ ਰਹਿਣਾ, ਚਾਹੇ ਉਹ ਰਾਜਾ ਹੈ, ਚਾਹੇ ਰੰਕ ਹੈ, ਚਾਹੇ ਫਕੀਰ ਹੈ, ਚਾਹੇ ਤੁੰਗ ਹੈ। ਇਸ ਕਰਕੇ ਜਦ ਇੱਥੇ ਰਹਿਣਾ ਹੀ ਨਹੀਂ ਹੈ ਤਾਂ ਫਿਰ ਇੱਥੇ ਜਿਹੜੀਆਂ ਚੀਜ਼ਾਂ ਹੈ ਇਹਨਾਂ ਦਾ ਹੰਕਾਰ ਕਾਹਦਾ? ਨਾ ਅਸੀਂ ਲੈ ਕੇ ਆਏ ਸੀ, ਨਾ ਅਸੀਂ ਲੈ ਕੇ ਜਾਣਾ, ਤਾਂ ਫਿਰ ਮਾਣ ਕਾਹਦਾ? ਸਤਿਗੁਰ ਕਬੀਰ ਮਹਾਰਾਜ ਜੀ ਸਮਝਾਉਣ ਕਰ ਰਹੇ ਹੈ ਇਸੇ ਕਰਕੇ ਕਿ ਇੱਥੇ ਤਾਂ ਕਿਸੇ ਨੇ ਰਹਿਣਾ ਹੀ ਨਹੀਂ, ਕਿਉਂਕਿ ਜੋ ਕੁਝ ਵੀ ਦਿਸ ਰਿਹਾ ਹੈ ਇਸ ਨੇ ਸਭ ਨੇ ਖਤਮ ਹੋ ਜਾਣਾ। ਨਾਂਗੇ ਆਵਨ ਨਾਂਗੇ ਜਾਣਾ, ਕੋਈ ਨਾ ਰਹਿਆ ਰਾਜਾ ਰਾਣਾ। ਦੁਨੀਆ ਤੇ ਜਦੋਂ ਕੋਈ ਜਨਮ ਲੈਂਦਾ ਹੈ ਉਹ ਨੰਗਾ ਹੀ ਆਉਂਦਾ ਹੈ, ਕੁਛ ਨਹੀਂ ਉਹਦੇ ਨਾਲ ਹੁੰਦਾ, ਨਾਂਗੇ ਜਾਣਾ। ਤੇ ਜਦੋਂ ਜਾਂਦਾ ਉਦੋਂ ਵੀ ਨੰਗਾ ਹੀ ਜਾਂਦਾ, ਖਾਲੀ ਹੱਥ ਝਾੜ ਕੇ ਜਾਂਦਾ। ਜੇਕਰ ਕੁਛ ਨਾਲ ਜਾਣਾ ਹੈ ਤਾਂ ਜਿਹੜੀ ਚੰਗੀ ਸੋਚ ਦੇ ਨਾਲ ਉਸ ਪਰਮਾਤਮਾ ਦੀ ਸਿਫਤ ਸਲਾਹ ਕੀਤੀ, ਨਾਮ ਜਪਿਆ, ਉਸਨੇ ਜਾਣਾ। ਬਾਕੀ ਤਾਂ ਸਭ ਕੁਛ ਜਿਹੜਾ ਪਾਪਾਂ ਦੀ ਪੰਡ ਜਿਹੜੀ ਹੈ ਉਹਨੇ ਮਿਲਣੀ ਨਹੀਂ ਦੇਣਾ ਉਹਦੇ ਨਾਲ, ਤਾਂ ਫਿਰ ਤਾਂ ਜਮਾਂ ਦੇ ਵੱਸ ਪੈ ਜਾਣਾ। ਤੇ ਜਮਾਂ ਦੇ ਵੱਸ ਦਾ ਮਤਲਬ ਇਹ ਹੈ ਕਿ ਅਸੀਂ ਜਨਮ ਮਰਨ ਦੇ ਚੱਕਰ 'ਚ ਪੈ ਜਾਣਾ। ਜੋ ਵੀ ਇੱਥੇ ਦਿਸ ਰਿਹਾ ਹੈ ਇਹ ਸਭ ਨਾਸ਼ ਹੋ ਜਾਣਾ। ਕੋਈ ਨਾ ਰਹਿਆ ਰਾਜਾ ਰਾਣਾ, ਨਾ ਇੱਥੇ ਕੋਈ ਰਾਜਾ ਰਿਹਾ, ਨਾ ਕੋਈ ਫਕੀਰ ਰਿਹਾ, ਸਭ ਨੇ ਜਾਣਾ ਹੈ। ਕਿਉਂਕਿ ਇੱਥੇ ਕੁਛ ਦਿਨ ਲਈ ਪ੍ਰਾਹੁਣਾ ਬਣ ਕੇ ਆਇਆ, ਸੁਪਨੇ ਜੋ ਸੰਸਾਰ ਹੈ, ਪਰ ਆ ਕੇ ਮਾਲਕ ਬਣਨਾ ਚਾਹੁੰਦਾ ਦੁਨੀਆ ਦਾ। ਇਹ ਨਹੀਂ ਹੈ ਕਿ ਮੈਂ ਮੁਸਾਫਰ ਬਣ ਕੇ ਆਇਆ, ਰਾਤ ਕੱਟ ਕੇ ਸਰਾਂ ਦੇ ਵਿੱਚ ਮੁੜਨਾ ਹੈ, ਪਰ ਕਹਿੰਦਾ ਨਹੀਂ, ਮੈਂ ਤਾਂ ਮੁੜਨਾ ਹੀ ਨਹੀਂ। ਦੂਸਰਿਆਂ ਦੇ ਨਾਲ ਬੈਰ ਵਿਰੋਧ ਕਰਦਾ, ਨਫ਼ਰਤ ਕਰਦਾ, ਠੱਗੀਆਂ ਕਰਦਾ, ਬਦੀਆਂ ਕਰਦਾ, ਬਦਫੈਲੀਆਂ ਕਰਦਾ, ਪਰ ਜਾਂਦੇ ਹੋਏ ਫਿਰ ਉਹ ਜਿਹੜੀ ਪੰਡ ਕਸੁੰਬੜੇ ਦੀ ਹੈ, ਮੈਂ ਕਸੁੰਬੜਾ ਚੁਣ ਚੁਣ ਹਾਰੀ, ਇਸ ਕਸੁੰਬੜੇ ਕੇ ਕੰਡੇ ਭਲੇਰੇ ਅੜ ਅੜ ਚੁਨਰੀ ਪਾੜੀ। ਫਿਰ ਸਾਰੀ ਜ਼ਿੰਦਗੀ ਕਹਿੰਦੇ ਜਿਹੜੀ ਬੀਤੀ ਉਹਨਾਂ ਕੰਡਿਆਂ ਦੀ ਖਾਤਰ ਜਿਹੜੀ ਹੈ ਉਹ ਬਿਤਾ ਲਈ ਤੇ ਉੱਠ ਕੇ ਚਲੇ ਗਿਆ, ਖਾਲੀ ਹੱਥ ਝਾੜ ਕੇ ਬਾਜੀ ਹਾਰ ਕੇ ਚਲੇ ਗਿਆ। ਜੇਤੀ ਸਮਗਰੀ ਦੇਖੇ ਰੇ ਨਰ ਤੇਤੀ ਹੀ ਛੱਡ ਜਾਣੀ, ਰਾਮ ਨਾਮ ਸੰਗ ਕਰ ਵਿਵਹਾਰਾ ਪਾਵੇ ਪਦ ਨਿਰਵਾਣੀ। ਜੋ ਵੀ ਕਹਿੰਦੇ ਤੇਰੇ ਕੋਲ ਹੈ ਉਹ ਤਾਂ ਇੱਥੇ ਛੱਡ ਕੇ ਜਾਣੀ ਹੈ, ਨਾਲ ਤਾਂ ਤੇਰੇ ਜਾਣਾ ਨਹੀਂ ਕੁਛ ਵੀ। ਰਾਮ ਨਾਮ ਸੰਗ ਕਰ ਵਿਵਹਾਰਾ, ਉਸ ਪਰਮਾਤਮਾ ਦੇ ਨਾਮ ਦਾ ਸੰਗ ਕਰ, ਲਾਹਾ ਲੈ ਉਹਦਾ, ਸਤਸੰਗ ਦੇ ਵਿੱਚ ਜਾ, ਉਸ ਦੇ ਨਾਮ ਦੀ ਸਿਫਤ ਸਲਾਹ ਕਰ, ਕਿਉਂਕਿ ਪਾਵੇ ਪਦ ਨਿਰਵਾਣੀ, ਤੂੰ ਫਿਰ ਉਸ ਪਰਮਾਤਮਾ ਦੇ ਨਾਲ ਮਿਲ ਸਕਦਾ, ਇਸ ਭਵ ਸਾਗਰ ਨੂੰ ਪਾਰ ਕਰ ਸਕਦਾ, ਤੈਨੂੰ ਉਹ ਮੁਕਤੀ ਮਿਲ ਸਕਦੀ ਹੈ ਜੇਕਰ ਤੂੰ ਰਾਮ ਨਾਮ ਦਾ ਸੰਗ ਕਰੂੰਗਾ, ਕਿਉਂਕਿ ਇਸ ਜੀਵਨ ਦੇ ਵਿੱਚ ਹੀ ਤੈਨੂੰ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਕੇ ਉਹਦੇ ਨਾਲ ਰਲਣਾ ਪੈਣਾ। ਇਸੇ ਕਰਕੇ ਉਹ ਜਗਾ ਰਿਹਾ ਹੈ ਕਿ ਤੂੰ ਭੁਲੇਖੇ 'ਚ ਨਾ ਰਹਿ, ਜਾਗ, ਇੱਥੋਂ ਜਾਣਾ ਹੈ, ਮੁਸਾਫਰ ਬਣ ਕੇ ਆਇਆ ਹੈ। ਪਰ ਇਹ ਮਾਇਆ 'ਚ ਇੰਨਾ ਗਲਤਾਨ ਹੋ ਜਾਂਦਾ, ਰਿਸ਼ਤੇ ਨਾਤਿਆਂ 'ਚ ਇੰਨਾ ਗਲਤਾਨ ਹੋ ਜਾਂਦਾ ਕਿ ਉਹ ਉਹਨਾਂ ਨੂੰ ਫਿਰ ਮੂਰਖ ਕਹਿਣਾ ਪਿਆ। ਜਾਗ ਲੈ ਰੇ ਮਨਾ ਜਾਗ ਲੈ, ਕਹਾਂ ਗਾਫਲ ਸੋਇਆ, ਜੋ ਤਨ ਉਪਜੈ ਸੰਗ ਹੀ ਸੋ ਵੀ ਸੰਗ ਨਾ ਹੋਇਆ। ਨੌਵੇਂ ਪਾਤਸ਼ਾਹ ਸਮਝਾ ਰਹੇ ਕਿ ਹੇ ਮਨਾ ਜਾਗ, ਕਿਉਂ ਮੂਰਖ ਬਣ ਕੇ ਜ਼ਿੰਦਗੀ ਬਿਤਾ ਰਿਹਾ? ਜਿਸ ਕੰਮ ਲਈ ਤੂੰ ਆਇਆ, ਤੂੰ ਜਿਹਨਾਂ ਚੀਜ਼ਾਂ ਨੂੰ ਇਕੱਠੀਆਂ ਕਰ ਰਿਹਾ, ਪਦਾਰਥਾਂ ਨੂੰ ਇਕੱਠੀਆਂ ਕਰ ਰਿਹਾ, ਰਿਸ਼ਤੇ ਨਾਤੇ ਬਣਾ ਰਿਹਾ, ਤਾਂ ਤੇਰਾ ਤਾਂ ਜਿਹੜਾ ਸਰੀਰ ਵਾ ਇਹ ਵੀ ਤੇਰੇ ਨਾਲ ਨਹੀਂ ਜਾਣਾ ਜਿਹਨੂੰ ਤੂੰ ਲੈ ਕੇ ਆਇਆ ਸੀ। ਜੋ ਤਨ ਉਪਜਿਆ ਸੰਗ ਹੀ ਸੋ ਵੀ ਸੰਗ ਨਾ ਹੋਇਆ, ਇਹ ਵੀ ਇੱਥੇ ਰਹਿ ਗਿਆ। ਕਿਸੇ ਨੇ ਸਾੜਤਾ, ਕਿਸੇ ਨੇ ਦੱਬ ਦਿੱਤਾ ਤੇ ਕਿਸੇ ਨੇ ਰੋੜ ਦਿੱਤਾ ਕਿ ਮੱਛੀਆਂ ਦਰਿਆ ਦੇ ਵਿੱਚ ਜਾਂ ਸਮੁੰਦਰ 'ਚ ਖਾ ਲੈਣਗੀਆਂ, ਉਹ ਵੀ ਤੇਰੇ ਸੰਗ ਨਹੀਂ ਗਿਆ। ਤੇ ਫਿਰ ਤੂੰ ਦੁਨੀਆ ਦੇ ਕਿਉਂ ਪਦਾਰਥ ਇਕੱਠੇ ਕਰਦਾ ਫਿਰਦਾ? ਰਾਮ ਰਾਜਾ ਨੌ ਨਿਧ ਮੇਰੇ, ਸੰਪੇ ਹੇਤ ਕਲਤ ਤਨ ਤੇਰੇ। ਕਹਿੰਦੇ ਤੇਰੇ ਖਜ਼ਾਨੇ ਜਿਹੜੇ ਹੈ, ਤੇਰਾ ਨਾਮ ਹੀ ਇਹ ਖਜ਼ਾਨਾ ਹੈ। ਅਸਲੀ ਖਜ਼ਾਨਾ ਜਿਹੜਾ ਹੈ ਉਹ ਪਰਮਾਤਮਾ ਦੇ ਕੋਲ ਹੈ। ਇਹ ਦੁਨੀਆ ਦੇ ਖਜ਼ਾਨੇ ਤਾਂ ਕਿਸੇ ਕੰਮ ਦੇ ਵੀ ਨਹੀਂ, ਇਹ ਤਾਂ ਉਸੇ ਵੇਲੇ ਦੂਸਰੇ ਦੇ ਹੋ ਜਾਂਦੇ ਹੈ। ਇਸੇ ਕਰਕੇ ਕਹਿੰਦੇ ਕਿ ਇਹ ਜਿਹੜੀ ਦੁਨੀਆ ਦੀ ਮਾਇਆ ਹੈ, ਇਹਦਾ ਰਿਸ਼ਤਾ ਹੀ ਤੇਰੇ ਨਾਲ ਹੈ ਨਹੀਂ, ਇਹ ਤੇਰੀ ਮਾਲਕ ਹੈ, ਨਾ ਕਿ ਤੂੰ ਇਹਦਾ ਮਾਲਕ ਹੈ। ਇਸੇ ਕਰਕੇ ਕਹਿੰਦੇ ਨਰ ਮਰੇ ਨਾਰ ਨਾ ਰੋਵੇ, ਤਾਕੋ ਰਖਵਾਰਾ ਔਰੇ ਹੋਵੇ। ਰਖਵਾਰੇ ਕਾ ਹੋਏ ਵਿਨਾਸ਼, ਜਹਾਂ ਨਰਕ ਆਗੇ ਭੋਗ ਬਿਲਾਸ।
ਆਗੇ ਨਰਕ ਜਹਾਂ ਭੋਗ ਬਿਲਾਸ। ਇੱਥੇ ਭੋਗ ਭੋਗ ਕੇ ਚਲੇ ਗਿਆ, ਅੱਗੇ ਨਰਕ ਚ ਪੈਣਾ। ਨਰਕ ਕੀ ਹੈ? ਜੰਮਣ ਮਰਨ ਦੇ ਚੱਕਰ ਚ ਪੈ ਜਾਣਾ। ਜਿਨ੍ਹਾਂ ਨੇ ਮਾਇਆ ਇਕੱਠੀ ਕੀਤੀ ਉਹ ਰਹੇ ਹੀ ਇਹਨਾਂ ਕੰਮਾਂ ਦੇ ਵਿੱਚ। ਤਾਂ ਜੇ ਕਿਤੇ ਮਾਇਆ ਹੁੰਦੇ ਹੋਏ ਵੀ ਉਦਾਸ ਬੰਦਾ ਹੋ ਜਾਂਦਾ, ਤੇ ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਮੈਂ ਤਾਂ ਉਹਦਾ ਦਾਸ ਹੋਣ ਲਈ ਤਿਆਰ ਹਾਂ, ਮੈਂ ਤਾਂ ਉਹਨੂੰ ਗੁਰੂ ਮੰਨਣ ਲਈ ਤਿਆਰ ਹਾਂ। ਪਰ ਮਾਇਆ ਜਿਹਦੇ ਕੋਲ ਆਉਂਦੀ ਉਹਦਾ ਤਾਂ ਹੰਕਾਰ ਇੰਨਾ ਵੱਧ ਜਾਂਦਾ, ਉਹ ਤਾਂ ਜਿਹੜਾ ਇਸਤਰੀ ਜੋ ਹੇਤ ਲੱਭਦਾ ਉਹਦਾ ਇਸਤਰੀਆਂ ਦੇ ਨਾਲ ਪਿਆਰ ਕਰਨਾ ਸ਼ੁਰੂ ਕਰਦਾ, ਫਿਰ ਐਸ਼ ਦੇ ਵਿੱਚ ਪੈ ਜਾਂਦਾ। ਸੰਪੇ ਹੇਤ ਕਲਤ ਤਨ ਤੇਰੇ। ਪਰ ਜਿਹੜੇ ਉਹਦੇ ਦਾਸ ਹੈ ਉਹ ਖਜ਼ਾਨਾ ਤਾਂ ਉਹਦਾ ਨਾਮ ਦਾ ਇਕੱਠਾ ਕਰਦੇ। ਉਹ ਕਹਿੰਦੇ ਸਭ ਕੁਝ ਸਾਡੇ ਲਈ ਤੇਰਾ ਨਾਮ ਹੀ ਹੈ। ਆਵਤ ਸੰਗ ਨਾ ਜਾਤ ਸੰਗਾਤੀ, ਕਹਾਂ ਪਇਓ ਦਰ ਬਾਂਧੇ ਹਾਥੀ। ਨਾ ਕਹਿੰਦੇ ਤੇਰੇ ਸੰਗ ਕੁਛ ਆਇਆ ਸੀ ਤੇ ਨਾ ਤੇਰੇ ਸੰਗ ਕਿਸੇ ਨੂੰ ਕੁਛ ਜਾਂਦਾ ਦਿਸਣਾ ਹੈ। ਕੀ ਫਾਇਦਾ ਹੋਇਆ ਕਹਿੰਦੇ ਜਿਹੜੇ ਤੇਰੇ ਦਰ ਤੇ ਹਾਥੀ ਬੰਨੇ ਹੋਏ ਸੀ, ਕੋਈ ਫਾਇਦਾ ਹੋਇਆ? ਕੀ ਲੱਭਾ ਫੌਜਾਂ ਦਾ, ਨੌਕਰਾਂ ਦਾ, ਚਾਕਰਾਂ ਦਾ, ਮਹਿਲਾਂ ਦਾ, ਬਾੜੀਆਂ ਜਿੰਨੇ ਵੀ ਐਸ਼ ਪ੍ਰਸਤ ਲਈ ਤੇ ਸਾਰਾ ਕੁਛ ਕੀਤਾ, ਇਹ ਤਾਂ ਤੇਰੇ ਨਾਲ ਹੀ ਕੁਛ ਨਹੀਂ ਗਿਆ। ਆਵਤ ਸੰਗ ਨਾ ਜਾਤ ਸੰਗਾਤੀ, ਨਾ ਤੇਰੇ ਸੰਗ ਹੀ ਆਏ ਸੀ ਤੇ ਨਾ ਤੇਰੇ ਸੰਗ ਨਹੀਂ ਜਾਣਾ, ਫਿਰ ਤੂੰ ਉਸ ਪਰਮਾਤਮਾ ਨੂੰ ਕਿਉਂ ਭੁੱਲ ਗਿਆ? ਤੇ ਬਹੁਤ ਵੱਡੀ ਗੱਲ ਕਹਿ ਰਿਹਾ ਹੈ, ਰੋਸ ਨਾ ਕੀਜੇ ਅੰਮ੍ਰਿਤ ਪੀਜੇ ਰਹਿਣ ਨਹੀਂ ਸੰਸਾਰੇ, ਰਾਜੇ ਰਾਏ ਰੰਕ ਨਹੀਂ ਰਹਿਣਾ ਆਏ ਜਾਏ ਜੁਗ ਚਾਰੇ। ਕਹਿੰਦੇ ਰਹਿਣੇ ਕਿਸੇ ਨਹੀਂ। ਚਾਰ ਯੁੱਗਾਂ ਦੇ ਵਿੱਚ ਚਾਹੇ ਰਾਜੇ ਆਏ ਚਾਹੇ ਫਕੀਰ ਆਏ, ਕੋਈ ਵੀ ਆਏ, ਸਭ ਚਲੇ ਗਏ। ਤੇ ਰੋਸ ਨਾ ਕਰ, ਉਸ ਪਰਮਾਤਮਾ ਦੇ ਨਾਲ ਗਿਲਾ ਨਾ ਕਰ ਕਿ ਮੇਰੇ ਕੋਲ ਕੁਛ ਹੈ ਨਹੀਂ। ਜੋ ਤੇਰੇ ਕੋਲ ਕੁਛ ਹੈ, ਜੇਕਰ ਤੇਰੇ ਕੋਲ ਉਸ ਦਾ ਨਾਮ ਦਾ ਅੰਮ੍ਰਿਤ ਹੈ, ਉਹਨੂੰ ਪੀ। ਇਹ ਦੁਨੀਆ ਦੀਆਂ ਜਿਹੜੀ ਜ਼ਹਿਰ ਹੈ, ਇਸ ਬਿਖ ਨੂੰ ਛੱਡ ਦੇ। ਰੋਸ ਨਾ ਕੀਜੇ ਅੰਮ੍ਰਿਤ ਪੀਜੇ ਰਹਿਣ ਨਹੀਂ ਸੰਸਾਰੇ। ਇਸ ਸੰਸਾਰ ਦੇ ਵਿੱਚ ਤਾਂ ਰਹਿਣਾ ਨਹੀਂ। ਤੇ ਉਸ ਪਰਮਾਤਮਾ ਦੇ ਨਾਮ ਦਾ ਅੰਮ੍ਰਿਤ ਪੀਣ ਲਈ, ਉਹਦੇ ਰਸ ਨੂੰ ਚੱਖਣ ਲਈ ਉਸ ਪਰਮਾਤਮਾ ਦਾ ਸਿਮਰਨ ਕਰ, ਭਗਤੀ ਕਰ, ਨਾਮ ਜਪ। ਰਾਜੇ ਰਾਏ ਰੰਕ ਨਹੀਂ ਰਹਿਣਾ, ਕਹਿੰਦੇ ਕਿਸੇ ਨੇ ਵੀ ਨਹੀਂ ਰਹਿਣਾ, ਨਾ ਫਕੀਰ ਨੇ ਰਹਿਣਾ, ਨਾ ਗਰੀਬ ਨੇ ਰਹਿਣਾ, ਨਾ ਅਮੀਰ ਨੇ ਰਹਿਣਾ। ਆਏ ਜਾਏ ਜੁਗ ਚਾਰੇ, ਚਾਰੇ ਯੁੱਗਾਂ ਦੇ ਵਿੱਚ ਦੇਖ ਲਓ ਕੋਈ ਰਿਹਾ, ਸਿਰਫ ਉਸ ਦਾ ਨਾਮ ਰਹਿੰਦਾ ਹੈ। ਤੇ ਜਿਹੜੇ ਉਸ ਦੇ ਨਾਮ ਦੇ ਉੱਤੇ ਆਪਣੇ ਆਪ ਨੂੰ ਕੁਰਬਾਨ ਕਰ ਜਾਂਦੇ, ਉਹ ਅਮਰ ਹੋ ਜਾਂਦੇ, ਉਹ ਨਹੀਂ ਅੰਮ੍ਰਿਤ ਪੀਤਾ ਹੁੰਦਾ। ਨਹੀਂ ਤਾਂ ਬਹੁਤ ਵੱਡਾ ਨਿਰਣਾ ਅਗਲੀ ਲਾਈਨ ਦੇ ਵਿੱਚ ਕਰ ਰਿਹਾ ਹੈ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਹਾਲਾਂਕਿ ਚਾਰੇ ਵੇਦਾਂ ਦਾ ਕਹਿੰਦੇ ਵਕਤਾ ਸੀ, ਗਿਆਨੀ ਸੀ, ਪਰ ਸਤਿਗੁਰ ਕਬੀਰ ਮਹਾਰਾਜ ਜੀ ਰਾਵਣ ਨੂੰ ਮੂਰਖ ਕਹਿ ਰਹੇ ਹੈ। ਕਿਉਂ ਕਹਿ ਰਹੇ ਹੈ? ਕਿਉਂਕਿ ਨਾਮ ਭੁੱਲ ਗਿਆ, ਉਸ ਪਰਮਾਤਮਾ ਦੇ ਨਾਮ ਨੂੰ ਭੁੱਲ ਕੇ ਹੰਕਾਰ ਦੇ ਵਿੱਚ ਆ ਗਿਆ। ਲੰਕਾ ਗੜ੍ਹ ਸੋਨੇ ਕਾ ਭਇਆ, ਹਾਲਾਂਕਿ ਕਹਿੰਦਾ ਸੋਨੇ ਦੀ ਲੰਕਾ, ਸਤਿਗੁਰ ਕਬੀਰ ਮਹਾਰਾਜ ਕਹਿ ਰਹੇ, ਉਹਦਾ ਜਿਹੜਾ ਕਿਲ੍ਹਾ ਸੋਨੇ ਦਾ, ਪਰ ਕਹਿੰਦੇ ਕੀ ਫਾਇਦਾ ਹੋਇਆ? ਮੂਰਖ ਰਾਵਣ ਕਿਆ ਲੈ ਗਿਆ, ਕੁਛ ਨਾਲ ਗਿਆ, ਕੁਛ ਵੀ ਨਹੀਂ ਗਿਆ। ਇਸ ਕਰਕੇ ਐਡਾ ਵੱਡਾ ਨਿਰਣਾ ਕਰਨਾ ਸਤਿਗੁਰ ਕਬੀਰ ਮਹਾਰਾਜ ਜੀ ਦਾ, ਇੱਕ ਗਿਆਨੀ ਹੋ ਕੇ ਜਦੋਂ ਕੋਈ ਗਲਤੀ ਕਰ ਲੈਂਦਾ ਬੰਦਾ ਤੇ ਉਹਨੂੰ ਫਿਰ ਬਾਣੀ ਮਾਫ ਨਹੀਂ ਕਰਦੀ, ਕਿਉਂਕਿ ਇਹ ਬੋਲ ਜਿਹੜੇ ਬਾਣੀ ਦੇ ਹੈ ਇਹ ਉਹਨਾਂ ਦੇ ਨਹੀਂ, ਉਹ ਕਹਿੰਦੇ ਕੋਈ ਹੋਰ ਬੋਲ ਰਿਹਾ, ਉਹਨੇ ਤਾਂ ਨਿਰਣਾ ਕਰਨਾ ਅਟਲ ਨਿਰਣਾ ਹੈ। ਸੋ ਇਸ ਕਰਕੇ ਉਹਨਾਂ ਨੇ ਜੋ ਇਹ ਗੱਲ ਕਹੀ ਹੈ, ਲੰਕਾ ਗੜ੍ਹ ਸੋਨੇ ਕਾ ਪਿਆ, ਹੈਵਰ ਗੈਵਰ ਸੀਗੇ, ਸੋਨੇ ਦੀ ਲੰਕਾ ਸੀ। ਸਰਬ ਸੁਆਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ, ਕਹੋ ਨਾਨਕ ਦਰ ਬਾਂਧੇ ਹੱਥੀ ਖਿੰਨ ਮੇ ਹੋਈ ਪਰਾਈ। ਇੱਕ ਖਿੰਨ ਲੱਗਾ, ਛੱਡ ਕੇ ਤੁਰ ਗਏ। ਕਿੱਥੇ ਗਈਆਂ ਫੌਜਾਂ, ਕਿੱਥੇ ਗਏ ਹਾਥੀ, ਕੀ ਕੰਮ ਆਇਆ? ਸੋ ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ, ਕਹੇ ਕਬੀਰ ਕੁਛ ਗੁਣ ਵਿਚਾਰ, ਚਲੇ ਜੁਹਾਰੀ ਦੋਏ ਹੱਥ ਝਾੜ। ਕਹਿੰਦੇ ਉਸ ਪਰਮਾਤਮਾ ਦੀ ਸਿਫਤ ਸਲਾਹ ਦੀ ਤੇ ਵਿੱਚ ਸਵਾਸਾਂ ਦੀ ਪੂੰਜੀ ਨੂੰ ਲਾ, ਨਹੀਂ ਤਾਂ ਉਹਦੇ ਗੁਣਾਂ ਤੋਂ ਬਿਨਾਂ ਦੋਨੇ ਖਾਲੀ ਹੱਥ ਝਾੜ ਕੇ ਜਿਵੇਂ ਦੁਨੀਆ ਜਾਂਦੀ ਸਾਰੇ ਇਸੇ ਤਰ੍ਹਾਂ ਤੁਸੀਂ ਵੀ ਚਲੇ ਜਾਣਾ। ਕਹੇ ਕਬੀਰ ਕਿਛ ਗੁਣ ਵਿਚਾਰ, ਆਪਣੇ ਮਨ ਨੂੰ ਕਹਿ ਰਹੇ, ਉਸ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰ, ਸਿਫਤ ਸਲਾਹ ਕਰ, ਜਿਹਦੀ ਕਥਾ ਜਿਹੜੀ ਅੱਜ ਤੱਕ ਕਥੀ ਨਹੀਂ ਜਾ ਸਕੀ, ਕਿਉਂਕਿ ਇੱਥੋਂ ਤਾਂ ਜਾਣਾ ਹੈ, ਰਿਹਾ ਹੀ ਕੋਈ ਨਹੀਂ। ਸਭਨਾ ਮਰਨਾ ਆਇਆ ਵਿਛੋੜਾ ਸਭਨਾ, ਪੁੱਛੇ ਜਾਏ ਸਿਆਣਿਆਂ ਅੱਗੇ ਮਿਲਣ ਕੇ ਨਾ। ਪਹਿਲੇ ਪਾਤਸ਼ਾਹ ਸਮਝਾ ਰਹੇ ਕਿ ਇੱਥੇ ਰਹਿਣਾ ਹੀ ਨਹੀਂ ਹੈ, ਹਰ ਇੱਕ ਨੂੰ ਇਹੋ ਜਿਹੜਾ ਮੌਤ ਦੇ ਕਰਕੇ ਵਿਛੋੜਾ ਆਇਆ। ਕਹਿੰਦੇ ਕਿਸੇ ਨੂੰ ਪੁੱਛ ਲਓ, ਪੁੱਛੇ ਜਾਏ ਸਿਆਣਿਆਂ ਅੱਗੇ ਮਿਲਣ ਕੇ ਨਾ। ਅੱਗੇ ਮਿਲਣਾ ਜਾਂ ਕਿਸੇ ਨੂੰ ਨਹੀਂ ਮਿਲਣਾ, ਹੈ ਹੀ ਨਹੀਂ ਕੋਈ ਰਿਸ਼ਤਾ, ਪਤਾ ਹੀ ਨਹੀਂ ਲੱਗਦਾ, ਕੋਈ ਦੱਸ ਨਹੀਂ ਸਕਦਾ ਵੀ ਕਿੱਧਰ ਗਿਆ। ਔਰ ਜਿਹੜੇ ਦੱਸਣ ਵਾਲੇ ਹੈ ਉਹ ਕਹਿੰਦੇ ਅਸੀਂ ਕਹਿ ਨਹੀਂ ਸਕਦੇ, ਕਿਉਂਕਿ ਉਹਦੀ ਸਿਫਤ ਸਲਾਹ ਇੰਨੀ ਵੱਡੀ ਹੈ, ਅਸੀਂ ਬਿਆਨ ਨਹੀਂ ਕਰ ਸਕਦੇ। ਕਹੇ ਕਬੀਰ ਕਿਛ ਗੁਣ ਵਿਚਾਰ, ਚਲੇ ਜੁਹਾਰੀ ਦੋਏ ਹੱਥ ਝਾੜ। ਸੋ ਇਸ ਦੁਨੀਆ ਤੋਂ ਦੋਨੇ ਹੱਥ ਖਾਲੀ ਝਾੜ ਕੇ ਜਾਣ ਤੋਂ ਪਹਿਲਾਂ ਉਸ ਪਰਮਾਤਮਾ ਦੀ ਸਿਫਤ ਸਲਾਹ ਕਰੀਏ, ਕਿਉਂਕਿ ਸਵਾਸਾਂ ਦੀ ਰਹਿੰਦੀ ਹੋਈ ਪੂੰਜੀ ਜਿਹੜੀ ਹੈ ਜੇਕਰ ਉਸ ਦੇ ਲੇਖੇ ਚਲਾ ਦਈਏ ਤਾਂ ਫਿਰ ਹੀ ਇਸ ਜੀਵਨ ਦਾ ਫਾਇਦਾ ਹੈ। ਕਿਉਂਕਿ ਜਿਹੜਾ ਇਹ ਜੀਵਨ ਮਿਲਿਆ, ਜੀਵਨ ਮਿਲਿਆ ਹੀ ਇਸ ਕਰਕੇ ਹੈ ਕਿ ਜਨਮ ਮਰਨ ਦੇ ਚੱਕਰ ਤੋਂ ਬਚ ਜਾਈਏ, ਮੁਕਤੀ ਮਿਲ ਜਾਵੇ। ਬਾਣੀ ਨੇ ਇਸੇ ਕਰਕੇ ਕਿਹਾ ਕਿ ਪ੍ਰੇਮ ਜਿਹੜਾ ਉਸ ਦੇ ਨਾਲ ਪਾਲਾ ਤੇ ਉਸ ਨੂੰ ਆਪਣੇ ਨਾਲ ਮਿਲ ਜਾ ਉਸ ਦੇ ਜਾ ਕੇ, ਤੇ ਮੋਹ ਮਾਇਆ ਜਿਹੜੀ ਦੁਨੀਆ ਦੀ ਛੱਡ ਦੇ। ਇਹੋ ਹੀ ਜੀਵਨ ਦਾ ਮਕਸਦ ਹੈ, ਕਿਉਂਕਿ ਇੱਥੇ ਬੈਠੇ ਨਹੀਂ ਰਹਿਣਾ, ਸੁਪਨੇ ਜੋ ਸੰਸਾਰ ਹੈ। ਸੋ ਆਓ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀ ਅਰਦਾਸ ਅਰਜ਼ੋਈ ਕਰੀਏ ਕਿ ਬਾਣੀ ਸ਼ੁੱਧ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ।
ਜੋ ਕਰਮ ਮਾੜੇ ਕੀਤੇ ਹੈ, ਅਨੇਕਾਂ ਹੀ ਉਹਨੇ ਰੋਮ ਨਹੀਂ ਸਰੀਰ ਦੇ ਜਿੰਨੇ ਪਾਪ ਹੋ ਚੁੱਕੇ ਹੈ। ਇਹ ਕਰਮ ਕਰਕੇ ਸਾਡੀ ਚਤਰਾਈ ਦੇ ਨਾਲ ਕੱਟੇ ਨਹੀਂ ਜਾਣੇ, ਇਹ ਤੇਰੀ ਕਿਰਪਾ ਦੇ ਨਾਲ, ਦਇਆ ਦੇ ਨਾਲ, ਬਖਸ਼ਿਸ਼ ਦੇ ਨਾਲ ਕੱਟੇ ਜਾਣੇ। ਇਹੋ ਹੀ ਅਰਦਾਸ ਬੇਨਤੀ ਰਜੋਈ ਕਰਦੇ ਹੋਏ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਨੂੰ ਆਪਣੇ ਚਰਨਾਂ ਵਿੱਚ ਲਾਉਣ, ਉਹਨਾਂ ਦੇ ਚਰਨਾਂ 'ਚ ਬੇਨਤੀ ਕਰੀਏ। ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।